ਇੱਕ ਗੱਲ ਤੇ ਦੱਸ ਮੈਨੂੰ।
ਹਾਲ ਹੀ ਵਿੱਚ ਪੰਜਾਬੀ ਗਾਇਕ afsana khan ਜੀ ਦਾ live show ਗੁਜਰਾਤ ਵਿਖੇ ਸੀ। ਇਸ ਲਾਈਵ ਸ਼ੋਅ ਦੀਆਂ ਸੋਸ਼ਲ ਮੀਡੀਆ ਤੇ ਤਸਵੀਰਾਂ ਤੇ ਵੀਡੀਓਜ਼ ਅੱਗ ਵਾਂਗ ਵਾਇਰਲ ਹੋ ਰਹੀਆਂ ਨੇ। ਆਖਰ ਕੀ ਹੈ ਇਸ ਸ਼ੋਅ ਵਿੱਚ? ਤਾਂ ਤੁਹਾਨੂੰ ਦੱਸ ਦਈਏ ਦੋਸਤੋ, afsana khan ਜੀ ਦੇ ਇਸ ਲਾਈਵ ਸ਼ੋਅ ਦੇ ਵਿੱਚ afsana khan ਦੇ ਉੱਪਰ ਦੀ ਛੱਬੀ ਲੱਖ ਰੁਪਈਆ ਵਾਰ ਦਿੱਤਾ ਹੈ, ਜਿੱਥੇ ਕਿ ਨੋਟਾਂ ਦੀ ਖੂਬ ਵਰਖਾ ਹੋਈ ਹੈ। ਜੀ ਹਾਂ, ਤੁਸੀਂ ਸਕਰੀਨ ਉੱਪਰ ਵੀਡੀਓ ਵੀ ਚੱਲਦੀ ਦੇਖ ਸਕਦੇ ਹੋ। afsana khan ਨੇ ਆਪਣੇ ਸਟੇਜ ਉੱਪਰ ਹਿੱਟ ਗੀਤਾਂ ਨੂੰ ਗਾ ਕੇ ਆਪਣੇ Fans ਦਾ ਦਿਲ ਜਿੱਤਿਆ ਹੈ। ਬਾਕੀ ਤੁਸੀਂ ਵੀ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੀ ਕਰਿਓ ਜੇ ਕਿ afsana khan ਦੇ ਉੱਪਰੋਂ ਛੱਬੀ ਲੱਖ ਸਿੱਟਣਾ ਜ਼ਰੂਰੀ ਸੀ। ਆਓ ਤੁਹਾਡੇ ਨਾਲ ਉਹਨਾਂ ਦੀ ਵੀਡੀਓ ਦੀ ਕਲਿੱਪ ਸਾਂਝੀ ਕਰਦੇ ਹਾਂ।
ਛੁਪਕੇ ਬੇਵਫਾਈਆਂ ਵਾਲੇ आंखों में आंखें डाल के, हो यार मेरा, हो यार मेरा, ਹੋ ਯਾਰ ਮੇਰਾ।